ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਮੁਲਾਜ਼ਮਾਂ ਦੇ ਲਈ ਇੱਕ ਵੱਡੀ ਅਪਡੇਟ ਆ ਰਹੀ ਹੈ। ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦਾ ਜਿਹੜਾ ਮੁੱਦਾ ਹੈ, ਲੰਮੇ ਸਮੇਂ ਤੋਂ ਕਾਫੀ ਜਿਹੜਾ ਕਿ ਚੱਲ ਰਿਹਾ, ਲਟਕਦਾ ਆ ਰਿਹਾ ਹੈ। ਪੰਜਾਬ ਭਰ ਦੇ ਠੇਕਾ ਮੁਲਾਜ਼ਮ ਉਹਨਾਂ ਨੂੰ ਰੈਗੂਲਰ ਕਰਨ ਦੀ ਮੰਗ ਕਰਦੇ ਰਹੇ ਨੇ। ਭਾਵੇਂ ਪੰਜਾਬ ਸਰਕਾਰ ਨੇ ਜਿਹੜਾ ਵੱਖ-ਵੱਖ ਵਿਭਾਗਾਂ ਦੇ ਲਈ ਵੱਖ-ਵੱਖ ਰੈਗੂਲਰ ਨੀਤੀਆਂ ਬਣਾਉਣ ਦਾ ਜਿਹੜਾ ਹੈ ਫੈਸਲਾ ਕੀਤਾ ਹੈ, ਜਿਹਦੇ ਤਹਿਤ ਫਿਲਹਾਲ ਕੇਵਲ ਤੇ ਕੇਵਲ ਸਿੱਖਿਆ ਵਿਭਾਗ ਦੇ ਵਿੱਚ ਹੀ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਨੀਤੀ ਬਣੀ ਹੈ, ਪਰ ਉਸ ਦੇ ਉੱਪਰ ਵੱਡੇ ਸਵਾਲ ਉੱਠਦੇ ਜਾ ਰਹੇ ਨੇ। ਪਰ ਹੁਣ ਰੋਡਵੇਜ਼ ਦੇ ਵਿੱਚ ਜਿਹੜੇ ਠੇਕਾ ਮੁਲਾਜ਼ਮਾਂ ਨੂੰ ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ ਕਿਤੇ ਨਾ ਕਿਤੇ ਅੱਗੇ ਵਧਦੀ ਨਜ਼ਰ ਆ ਰਹੀ ਹੈ। ਸੋ ਦੋਸਤੋ, ਪੰਜਾਬ road Punbus PRTC contract worker union, ਜਿਨ੍ਹਾਂ ਨੇ ਧਮਕੀ ਦਿੱਤੀ ਸੀ ਕਿ ਜੇ ਉਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਨਾ ਕੀਤਾ ਗਿਆ ਤਾਂ ਉਹ ਜਿਹੜਾ ਹੈਗਾ 21 ਅਤੇ 20, 21, 22 ਮਈ ਨੂੰ ਪੰਜਾਬ ਭਰ ਦੇ ਵਿੱਚ ਹੜਤਾਲ ਕਰਨਗੇ, ਸਾਰੀਆਂ ਬੱਸਾਂ ਦਾ ਚੱਕਾ ਜਾਮ ਕੀਤਾ ਜਾਏਗਾ। ਉਹਨਾਂ ਨੇ ਅਣਮਿੱਥੇ ਸਮੇਂ ਦੀ ਹੜਤਾਲ ਦੀ ਧਮਕੀ ਦਿੱਤੀ ਹੈ ਔਰ ਮੁੱਖ ਮੰਤਰੀ ਦੀ ਰਿਹਾਇਸ਼ ਦੇ ਮੂਹਰੇ ਧਰਨਾ ਮਾਰਨ ਦਾ ਵੀ ਐਲਾਨ ਕੀਤਾ ਹੈ। ਸੋ ਇਸ ਜਥੇਬੰਦੀ ਨੂੰ ਜਿਹੜਾ ਹੈ ਕੱਲ੍ਹ ਬੁਲਾਇਆ ਸੀ ਟਰਾਂਸਪੋਰਟ ਮੰਤਰੀ ਲਾਲ ਸਿੰਘ ਜੀ ਭੁੱਲਰ ਨੇ। ਲਾਲ ਸਿੰਘ ਭੁੱਲਰ ਨੂੰ ਮਿਲਣ ਤੋਂ ਬਾਅਦ ਜਿਹੜੀ ਜਾਣਕਾਰੀ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਜੀ ਨੇ ਗਿੱਲ ਨੇ ਦਿੱਤੀ ਹੈ ਕਿ ਉਹਦੇ ਮੁਤਾਬਕ ਇਹ ਵੀ ਜਿਹੜਾ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਰੋਡਵੇਜ਼ ਦੇ ਜਿਹੜੇ ਠੇਕਾ ਮੁਲਾਜ਼ਮ ਨੇ ਇੱਕ ਵੱਖਰੀ ਪਾਲਿਸੀ ਬਣਾਉਣ ਦਾ ਜਿਹੜਾ ਮੁੱਦਾ ਉਹ ਟਰਾਂਸਪੋਰਟ ਵਿਭਾਗ ਦੇ ਫਾਈਨਲ ਕਰ ਦਿੱਤਾ ਹੈ ਅਤੇ ਉਹ ਵਿੱਤ ਵਿਭਾਗ ਦੇ ਕੋਲ ਅਗਲੀ ਪ੍ਰਵਾਨਗੀ ਲਈ ਭੇਜਿਆ ਗਿਆ ਹੈ, ਕਿਉਂਕਿ ਵਿੱਤ ਵਿਭਾਗ ਦੇ ਕੋਲ ਵੱਲੋਂ ਇਸ ਦੇ ਬਾਰੇ ਫਾਈਨਲ ਡਿਸੀਜਨ ਲੈਣਾ ਪੈਂਦਾ ਹੈ। ਇਸ ਪਾਲਿਸੀ ਦੇ ਤਹਿਤ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵੀ ਵਾਧਾ ਹੋਣਾ ਹੈ। ਇਸ ਦੇ ਉੱਪਰ ਵਿੱਤ ਵਿਭਾਗ ਅੱਜ ਬੜੀ ਹੀ ਅਹਿਮ ਮੀਟਿੰਗ ਕਰ ਸਕਦਾ ਹੈ। ਇਸੇ ਤਰ੍ਹਾਂ ਇੱਕ ਜਾਣਕਾਰੀ ਹੋਰ ਆ ਰਹੀ ਹੈ। ਸੋ ਦੋਸਤੋ, ਜੋ ਯੂਨੀਅਨ ਨੇ ਦਿੱਤੀ ਹੈ ਵੀ ਠੇਕੇਦਾਰਾਂ ਜਿਹੜਾ ਕਿ ਵਿਚੋਲਿਆਂ ਨੂੰ ਬਾਹਰ ਕੱਢ ਕੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਠੇਕੇ ਤੇ ਲਿਆਉਣ ਦੀ ਜਿਹੜੀ ਪ੍ਰਕਿਰਿਆ ਜਲਦੀ ਲਾਗੂ ਕੀਤਾ ਜਾਵੇਗਾ। ਮੰਤਰੀ ਨੇ ਇਹ ਵੀ ਭਰੋਸਾ ਦਿੱਤਾ ਵੀ ਤੁਰੰਤ ਇਸ ਪ੍ਰਕਿਰਿਆ ਨੂੰ ਵੀ ਜਿਹੜਾ ਫਾਈਨਲ ਰੂਪ ਦੇ ਵਿੱਚ ਦਿੱਤਾ ਜਾਏਗਾ। ਸੋ ਇਹ ਦੋ ਬੜੇ ਹੀ ਅਹਿਮ ਮੁੱਦੇ ਨੇ। ਇੱਕ ਠੇਕਾ ਮੁਲਾਜ਼ਮ ਜਿਨ੍ਹਾਂ ਦੀ ਕੋਈ ਜੌਬ ਸਿਕਿਉਰਿਟੀ ਨਹੀਂ, ਜਿਨ੍ਹਾਂ ਨੂੰ ਘੱਟ ਤਨਖਾਹ ਮਿਲਦੀਆਂ ਨੇ ਤੇ ਸਾਰੀ ਉਮਰ ਜੌਬ ਕਰਨ ਦੇ ਬਾਵਜੂਦ ਜੋ ਰਿਟਾਇਰ ਹੁੰਦੇ ਨੇ ਤੇ ਉਹਨਾਂ ਦੇ ਪੱਲੇ ਪੈਨਸ਼ਨ ਦੇ ਇੱਕ ਧੇਲਾ ਵੀ ਨਹੀਂ ਪੈਂਦਾ। ਰਿਟਾਇਰ ਹੋਣ ਤੋਂ ਬਾਅਦ ਉਹ ਖਾਲੀ ਹੱਥ ਘਰੇ ਜਾਂਦੇ ਹਨ, ਪਰ ਨਾਲ ਦੀ ਨਾਲ ਜਿਹੜੇ ਆਊਟਸੋਰਸ ਮੁਲਾਜ਼ਮ ਨੇ ਉਹ ਵੀ ਪੂਰੀ ਤਰ੍ਹਾਂ ਦੇ ਜਿਵੇਂ ਕਿ ਕਹਿ ਲਈਏ ਕਿ ਵੀ ਠੇਕੇਦਾਰਾਂ ਵੱਲੋਂ ਕਿਰਾਏ ਤੇ ਜਿਹੜੇ ਕਿ ਦਿੱਤੇ ਹੁੰਦੇ ਨੇ, ਉਹਨਾਂ ਦਾ ਕੋਈ ਵੀ ਜਿਹੜਾ ਫਿਊਚਰ ਨਹੀਂ ਹੈ। ਤੇ ਜੇ ਪੰਜਾਬ ਸਰਕਾਰ ਜਿਵੇਂ ਵਾਅਦਾ ਕਰ ਰਹੀ ਹੈ ਤੇ ਲੱਗਦਾ ਵੀ ਇਹ ਵੱਡੀ ਗੱਲ ਹੈ, ਜਦੋਂ ਠੇਕੇ ਤੇ ਆ ਗਏ ਤਾਂ ਫਿਰ ਉਹਨਾਂ ਦੀ ਇਹ ਜਿਹੜੀ ਡਿਮਾਂਡ ਹੈ ਜਾਇਜ਼ ਹੋਏਗੀ ਵੀ ਹੁਣ ਸਾਨੂੰ ਰੈਗੂਲਰ ਕੀਤਾ ਜਾਵੇ, ਪਰ ਕਦੋਂ ਹੋਏਗਾ ਇਹ ਤੇ ਬਹੁਤ ਵੱਡਾ ਸਵਾਲ ਹੈ।
ਦਰਜਨਾਂ ਮੀਟਿੰਗਾਂ ਕਰਨ ਦੇ ਬਾਵਜੂਦ ਰੋਡਵੇਜ਼ ਦੇ ਜਿਹੜੇ ਕੰਮ ਜਿਹੜੇ ਨੇ ਇਹ ਸਰਕਾਰ ਦੇ ਨਾਲ ਕਰ ਚੁੱਕੇ ਨੇ। ਹਰ ਵਾਰੀ ਜਿਹੜੇ ਭਰੋਸੇ ਮਿਲਦੇ ਨੇ, ਪਰ ਇਸ ਵਾਰੀ ਭਰੋਸਾ ਜੋ ਯੂਨੀਅਨ ਮੁਤਾਬਿਕ ਹੈ ਥੋੜ੍ਹਾ ਵਧੀਆ ਮਿਲਿਆ ਹੈ। ਜੇਕਰ ਯੂਨੀਅਨ ਨੇ ਇਹ ਵੀ ਫੈਸਲਾ ਕਰ ਲਿਆ ਹੈ ਵੀ ਫਿਲਹਾਲ 20-21 ਮਈ ਦੀ ਹੜਤਾਲ ਜਿਹੜੀ ਉਹਨੂੰ ਹੋਲਡ ਤੇ ਰੱਖਿਆ ਜਾਂਦਾ ਹੈ। ਜੇਕਰ ਸਰਕਾਰ ਨੇ 19 ਤਰੀਕ ਤੱਕ ਮੰਗਾਂ ਬਾਰੇ ਕੋਈ ਵੀ ਵਿਚਾਰ ਨਾ ਕੀਤਾ, ਇਸ ਹੜਤਾਲ ਨੂੰ ਉਸੇ ਤਰ੍ਹਾਂ ਹੀ ਜਾਰੀ ਰਹੇਗੀ। ਜਾਣਕਾਰੀ ਦਿੱਤੀ ਹੈ ਵੀ ਟਰਾਂਸਪੋਰਟ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਉਣ ਬਾਰੇ ਵੀ ਜਿਹੜੀ ਸਹਿਮਤੀ ਬਣੀ ਹੈ, ਉਸ ਵਿੱਚ ਵਾਧਾ ਕੀਤਾ ਗਿਆ। ਯੂਨੀਅਨ ਇਹ ਵੀ ਕਹਿੰਦੀ ਸੀ ਵੀ ਸਰਕਾਰ ਵਿਭਾਗ ਆਪਣੀਆਂ ਨਵੀਆਂ ਬੱਸਾਂ ਪਾਵੇ ਔਰ ਕਿਲੋਮੀਟਰ ਸਕੀਮ ਦੇ ਤਹਿਤ ਪ੍ਰਾਈਵੇਟ ਬੱਸਾਂ ਦਾ ਖਾਤਮਾ ਕੀਤਾ ਜਾਵੇ। ਇਸੇ ਤਰ੍ਹਾਂ ਕੁਝ ਕੰਟਰੈਕਟ ਮੁਲਾਜ਼ਮ ਨੇ ਜਿਨ੍ਹਾਂ ਦੀ ਬਹਾਲੀ ਦਾ ਮੁੱਦਾ ਯੂਨੀਅਨ ਮੁਤਾਬਕ ਉਹਦਾ ਵੀ ਸਰਕਾਰ ਨੇ ਭਰੋਸਾ ਦਿੱਤਾ ਹੈ। ਔਰ ਫ੍ਰੀ ਸਹੂਲਤਾਂ ਜਿਹੜੀਆਂ ਰੋਡਵੇਜ਼ ਦੀ ਦਿੱਤੀਆਂ ਜਾਂਦੀਆਂ ਨੇ, ਖਾਸ ਕਰਕੇ ਮਹਿਲਾਵਾਂ ਨੂੰ ਮੁਫਤ ਸਫ਼ਰ, ਉਹਦੀ ਜਿਹੜੀ ਕਿ ਉਸ ਦੀ ਵਜ੍ਹਾ ਨਾਲ ਜਿਹੜੇ ਪੈਸੇ ਰੁਕੇ ਨੇ, ਜਿਹੜੇ ਪੰਜਾਬ ਸਰਕਾਰ ਦੇ ਦੇਣੇ ਨੇ ਰੋਡਵੇਜ਼ ਨੂੰ, ਉਹ ਦੇਣ ਬਾਰੇ ਵੀ ਮੰਤਰੀ ਨੇ ਕਿਹਾ ਵੀ ਜਲਦੀ ਇਹ ਫੈਸਲਾ ਹੱਲ ਕਰ ਲਿਆ ਜਾਵੇਗਾ। ਤਨਖਾਹਾਂ ਦੇ ਵਿੱਚ ਵਾਧੇ ਦੇ ਮਾਮਲੇ ਦੇ ਵਿੱਚ ਵੀ ਯੂਨੀਅਨ ਨੂੰ ਠੀਕ ਹੁੰਗਾਰਾ ਮਿਲਿਆ ਹੈ। ਕੁੱਲ ਮਿਲਾ ਕੇ ਯੂਨੀਅਨ ਥੋੜ੍ਹੀ ਆਸ ਜੀ ਜਿਹੜੀ ਹੈ ਜਾਗੀ ਹੈ, ਉਹਨਾਂ ਲਈ ਕੋਈ ਵੱਖਰੀ ਨੀਤੀ ਬਣਾ ਕੇ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਵਾਸਤੇ ਪਾਸੇ ਜਿਹੜਾ ਸਰਕਾਰ ਜਿਹੜੀ ਚੱਲੀ ਹੈ। ਇਸੇ ਦੌਰਾਨ ਜਿਹੜਾ ਹੈ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਵੀ ਵਿਭਾਗ ਨੇ ਉਹਨਾਂ ਨੇ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਫੈਸਲਾ ਕੀਤਾ ਕਿ ਪਨਬੱਸ ਦੇ ਬੜੇ ਜਿਹੜੇ ਕਿ ਬੇੜੇ ਵਿੱਚ ਨਵੀਆਂ ਬੱਸਾਂ ਜਿਹੜੀਆਂ ਪਾਈਆਂ ਜਾਣਗੀਆਂ ਅਤੇ PRTC ਦੇ ਬੇੜੇ ਵਿੱਚ ਵੀ ਨਵੀਆਂ ਬੱਸਾਂ ਜਿਹੜੀਆਂ ਹੈ ਦੇਖਣ ਨੂੰ ਮਿਲਣਗੀਆਂ। ਸੋ ਦੋਸਤੋ, ਲਾਲ ਸਿੰਘ ਜੀ ਭੁੱਲਰ ਨੇ ਇੱਕ ਜਿਹੜਾ ਹੈ ਮੁਲਾਜ਼ਮਾਂ ਨੂੰ ਜਿਹੜਾ ਹੈ ਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਇੱਕ ਬੜਾ ਵੱਡਾ ਭਰੋਸਾ ਦਿੱਤਾ ਹੈ। ਸੋ ਦੇਖਣ ਵਾਲੀ ਗੱਲ ਹੈ ਕਿ ਕੀ ਕਰਦੇ ਨੇ, ਕੀ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਦੇ ਨੇ ਕਿ ਨਹੀਂ। ਸੋ ਦੋਸਤੋ, ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।